ਮੇਰਾ ਇੱਕ ਬੀਪੀ ਹਾਈ ਰਹਿੰਦਾ ਸੀ, ਇੱਕ ਮੈਨੂੰ ਗਠੀਆ ਸੀ, ਇੱਕ ਮੇਰੇ ਹੱਥ ਪੈਰ ਖੁੱਲ੍ਹਦੇ ਨਹੀਂ ਸੀ, ਇਕੱਠੇ ਹੋਏ ਹੋਏ ਸੀਗੇ, ਇੱਕ ਮੇਰਾ ਖੂਨ ਨਹੀਂ ਸੀ ਬਣਦਾ।
ਠੀਕ ਹੈ। ਇਹ ਜਿਹੜਾ ਗਠੀਆ ਕਿੰਨੇ ਚਿਰ ਤੋਂ ਸੀ ਮਾਤਾ ਜੀ ਤੁਹਾਨੂੰ?
ਗਠੀਆ ਮੈਨੂੰ ਸਾਲ ਕੁ ਹੋ ਹੀ ਗਿਆ ਸੀ ਗਠੀਆ ਹੋਏ ਨੂੰ।
ਸਾਲ ਹੋ ਗਿਆ ਸੀ।
ਹਾਂਜੀ।
ਤੇ ਜਿਹੜਾ ਬੀਪੀ ਸੀ?
ਬੀਪੀ ਤਾਂ ਮੇਰਾ ਵੀਹ ਸਾਲ ਪੁਰਾਣਾ ਸੀ।
ਬੀਪੀ ਦੀ ਪ੍ਰੋਬਲਮ ਜਿਹੜੀ ਸੀ ਤੁਹਾਡੀ ਵੀਹ ਸਾਲ ਪੁਰਾਣੀ ਸੀ।
ਹਾਂਜੀ, ਮੈਂ ਪੰਜਾਹ ਪਾਵਰ ਦੀ ਗੋਲੀ ਖਾਂਦੀ ਸੀ ਬੀਪੀ ਦੀ।
ਓਕੇ, ਪੰਜਾਹ ਐਮਜੀ ਦੀ ਗੋਲੀ ਤੁਸੀਂ ਲੈ ਰਹੇ ਸੀ?
ਹਰ ਰੋਜ਼ ਲੈਂਦੀ ਸੀ।
ਔਰ ਵੀਹ ਸਾਲ ਤੋਂ ਪ੍ਰੋਬਲਮ ਚੱਲ ਰਹੀ ਸੀ।
ਹਾਂਜੀ ਹਾਂਜੀ।
ਹੁਣ ਕੋਈ ਗੋਲੀ ਲੈ ਰਹੇ ਹੋ ਬੀਪੀ ਦੀ?
ਨਹੀਂ, ਹੁਣ ਮੈਂ ਕੋਈ ਗੋਲੀ, ਜਦ ਤੋਂ ਸਰਵਿਸ ਪੈਕ ਲੈਣਾ ਸ਼ੁਰੂ ਕਰਿਆ ਮੈਂ, ਜਦ ਤੋਂ ਕੋਈ ਗੋਲੀ ਨਹੀਂ ਲਈ ਬੀਪੀ।
ਓਕੇ, ਜਦੋਂ ਤੁਸੀਂ ਸਰਵਿਸ ਪੈਕ ਵਰਤਣਾ ਸ਼ੁਰੂ ਕਰਿਆ, ਉਸ ਤੋਂ ਬਾਅਦ ਤੁਹਾਨੂੰ ਬੀਪੀ ਦੀ ਗੋਲੀ ਦੀ ਲੋੜ ਨਹੀਂ ਪਈ?
ਹਾਂਜੀ। ਜ਼ਰੂਰਤ ਨਹੀਂ ਪਈ ਮੈਨੂੰ।
ਤੇ ਹੋਰ ਜਿਵੇਂ ਤੁਸੀਂ ਕਹਿੰਦੇ ਖੂਨ ਘੱਟ ਹੁੰਦਾ ਸੀ?
ਹੁਣ ਮੇਰਾ ਖੂਨ ਵੀ ਪੂਰਾ ਵਾ, ਹੱਥ ਪੈਰ ਮੇਰੇ ਖੁੱਲ੍ਹਦੇ ਆ, ਹੱਥਾਂ ਪੈਰਾਂ 'ਚ ਲਾਲੀ ਵੀ ਆ।
ਹੱਥਾਂ ਪੈਰਾਂ 'ਚ ਲਾਲੀ ਵੀ ਹੈ।
ਹਾਂਜੀ।
ਥਕਾਵਟ ਤੁਸੀਂ ਕਹਿੰਦੇ ਸੀ ਜਿੱਦਾਂ?
ਨਹੀਂ, ਹੁਣ ਮੈਨੂੰ ਬਿਲਕੁਲ ਨਹੀਂ ਥਕਾਵਟ ਮਹਿਸੂਸ ਹੁੰਦੀ।
ਤੇ ਜਿਵੇਂ ਤੁਸੀਂ ਕਹਿੰਦੇ ਸੀ ਪਹਿਲਾਂ ਭਾਂਡ ਬਰਤਨ ਚੱਕਿਆ ਨਹੀਂ ਸੀ ਜਾਂਦਾ ਜਾਂਦਾ ਹਨਾ ਮਾਂਜਣ ਵਿੱਚ?
ਹਾਂਜੀ, ਹਾਂਜੀ। ਪਹਿਲਾਂ ਮੇਰੇ ਤੋਂ ਬਰਤਨ ਮਾਂਜ ਨਹੀਂ ਸੀ ਹੁੰਦੇ, ਸੱਜਾ ਹੱਥ ਮੇਰਾ ਇੰਨਾ ਸੁੱਜਿਆ ਹੋਇਆ ਸੀਗਾ। ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ, ਹੁਣ ਮੈਂ
ਅਹ ਤੁਸੀਂ ਹੱਥ ਦਿਖਾਓਗੇ ਮਾੜੇ ਜਿਹਾ ਕਿਵੇਂ?
ਹਾਂਜੀ, ਆਹ ਵਾਲੇ ਆਏ ਆਹ ਇੱਥੋਂ ਇਕੱਠਾ ਹੋਇਆ ਪਿਆ ਸੀ, ਹੁਣ ਮੇਰਾ ਹੱਥ ਐਨ ਬਿਲਕੁਲ ਗੱਠਾਂ ਸਿੱਧੀਆਂ।
ਜੀ। ਠੀਕ ਹੈ, ਹੁਣ ਸਿੱਧੇ ਹੱਥ ਤੁਹਾਡੇ ਹਨਾ?
ਹਾਂਜੀ, ਹੁਣ ਮੇਰੇ ਹੱਥ ਬਿਲਕੁਲ ਸਿੱਧੇ ਹੋ ਗਏ।
ਠੀਕ ਹੈ। ਠੀਕ ਹੈ।
ਹੁਣ ਮੈਨੂੰ ਕੋਈ- ਕੋਈ ਪ੍ਰੋਬਲਮ ਨਹੀਂ ਗੀ।
ਤੁਸੀਂ ਹਾਂਜੀ, ਕਿਹੜੀ ਜਗ੍ਹਾ ਤੋਂ ਵੈਸੇ ਗੱਲ ਕਰ ਰਹੇ ਹੋ ਤੁਸੀਂ?
ਲੁਧਿਆਣੇ ਜ਼ਿਲ੍ਹੇ।
ਲੁਧਿਆਣੇ ਤੋਂ।
ਹਾਂਜੀ।
ਠੀਕ ਹੈ। ਜਿਵੇਂ ਨਾ ਹੁਣ ਤੁਹਾਡੀ ਵੀਡੀਓ ਨੇ ਹਨਾ ਹੋਰ ਕਈ ਪਰਿਵਾਰ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਤੁਸੀਂ ਬੋਡੀ ਸਰਵਿਸ ਪੀਵੋ, ਆਪਣੀ ਜ਼ਿੰਦਗੀ ਦਾ ਆਨੰਦ ਮਾਣੋ।
ਠੀਕ ਹੈ ਜੀ, ਧੰਨਵਾਦ ਮਾਤਾ ਜੀ।